ਬਾਬਾ ਬੰਦਾ ਸਿੰਘ ਬਹਾਦਰ ਜੀ ਬਾਰੇ। ਉਮੀਦ ਹੈ ਕਿ ਤੁਹਾਨੂੰ ਇਹ ਅੱਜ ਦੀ ਵੀਡੀਓ ਬਹੁਤ ਵਧੀਆ ਲੱਗੇਗੀ। ਤੁਸੀਂ ਖੁਦ ਵੀ ਸੁਣੋ ਅਤੇ ਆਪਣੇ ਬੱਚਿਆਂ ਨੂੰ ਵੀ ਜ਼ਰੂਰ ਸੁਣਾਓ। ਸ਼ੁਰੂ ਕਰਦੇ ਹਾਂ। ਕਸ਼ਮੀਰ ਨੂੰ ਟੁਕੜੀ ਜਗ ਤੋਂ ਨਿਆਰੀ ਕਿਹਾ ਜਾਂਦਾ ਹੈ। ਠੀਕ ਕਹਿੰਦੇ ਹਨ ਕਿ ਇਸ ਕੋਲੋਂ ਹੀ ਸੁਹਾਵਣਪਨ ਉਧਾਰਾ ਲੈ ਕੇ ਵਾਹਿਗੁਰੂ ਨੇ ਸਵਰਗ ਬਣਾਏ ਸਨ। ਇੱਥੇ ਹੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਚਰਨ ਪਾ ਕੇ ਇਸ ਨੂੰ ਪਾਵਨ ਕੀਤਾ ਸੀ ਤੇ ਗੁਰੂ ਹਰਗੋਬਿੰਦ ਜੀ ਨੇ ਸ਼ਰਧਾ ਭਿੱਜੀ ਮਾਈ ਭਾਗ ਭਰੀ ਦਾ ਹੱਥੀਂ ਤਿਆਰ ਕੀਤਾ ਚੋਲਾ ਸ਼੍ਰੀਨਗਰ ਆ ਕੇ ਕਬੂਲਿਆ ਸੀ। ਇੱਥੇ ਹੀ ਕਸ਼ਮੀਰ ਦੇ ਪੱਛਮ ਵੱਲ ਰਾਜੌਰੀ ਜ਼ਿਲ੍ਹੇ ਵਿੱਚ ਬਾਬਾ ਰਾਮਦੇਵ ਦੇ ਘਰ ਇੱਕ ਬਾਲਕ ਦਾ ਜਨਮ ਹੋਇਆ, ਜਿਸ ਦਾ ਨਾਂ ਲਛਮਣ ਦਾਸ ਰੱਖਿਆ ਗਿਆ। ਬਾਲਪਨ ਤੋਂ ਹੀ ਬੱਚੇ ਦੀ ਰੁਚੀ ਖੇਡਣ ਕੁੱਦਣ, ਕੁਸ਼ਤੀ ਤੇ ਜੰਗਲਾਂ ਵਿੱਚ ਫਿਰਨ ਤੁਰਨ ਦੀ ਸੀ। ਸ਼ਿਕਾਰ ਦਾ ਬੜਾ ਸ਼ੌਂਕ ਸੀ। ਤੀਰ ਅੰਦਾਜ਼ੀ, ਘੋੜ ਸਵਾਰੀ ਤੇ ਨਿਸ਼ਾਨਾਬਾਜ਼ੀ ਵਿੱਚ ਛੋਟੀ ਉਮਰੇ ਹੀ ਬੱਚਾ ਤਾਲ ਤਾਕ ਹੋ ਗਿਆ ਸੀ, ਮਤਲਬ ਨਿਪੁੰਨ ਹੋ ਗਿਆ ਸੀ। ਵਿੱਦਿਆ ਦਾ ਉਚੇਰਾ ਪ੍ਰਬੰਧ ਨਾ ਹੋਣ ਕਾਰਨ ਘਰੋਂ ਹੀ ਅੱਖਰੀ ਵਿੱਦਿਆ ਪਾਈ। ਤਗੜਾ ਵੱਡਾ ਹੋ ਕੇ ਲਛਮਣ ਦਾਸ ਸ਼ਿਕਾਰੀ ਬਣ ਗਿਆ। ਇੱਕ ਦਿਨ ਸ਼ਿਕਾਰ ਖੇਡਦੇ ਉਸਦੇ ਸਾਹਮਣੇ ਹੀ ਸ਼ਿਕਾਰ ਕੀਤੀ ਹਿਰਨੀ ਦੇ ਦੋ ਬੱਚੇ ਪੈਦਾ ਹੁੰਦੇ ਹੀ ਸਿਸਕ ਸਿਸਕ ਕੇ ਮਰ ਗਏ। ਘਰ ਆ ਕੇ ਉਸ ਸ਼ਿਕਾਰ ਦਾ ਸਮਾਨ ਪਾਸੇ ਸੁੱਟਿਆ ਤੇ ਇਕਾਂਤ ਬੈਠ ਗਿਆ ਤੇ ਕਸ਼ਮੀਰ ਵੱਲ ਜਾਂਦੇ ਸਾਧੂਆਂ ਦੀ ਸੰਗਤ ਢੂੰਡ ਢੂੰਡ ਕਰਨ ਲੱਗਾ। ਤਨ ਮਨ ਨਾਲ ਸਾਧੂ ਸੰਤਾਂ ਦੀ ਸੇਵਾ ਕਰਦੇ ਕਸ਼ਮੀਰ ਜਦ ਮਨ ਦੀ ਸ਼ਾਂਤੀ ਨਾ ਮਿਲੀ ਤਾਂ ਦੇਸ਼ ਦੇ ਵੰਨਾਂ, ਜੰਗਲਾਂ, ਕੰਦਰਾਂ ਵਿੱਚ ਫਿਰਨ ਲੱਗਾ। ਇਸੇ ਦੌਰਾਨ ਜਦ ਲਛਮਣ ਦਾਸ ਮਹਾਰਾਸ਼ਟਰ ਪੁੱਜਾ ਤਾਂ ਨਾਸਕ ਵਿੱਚ ਪੰਚਵਟੀ ਅਸਥਾਨ ਤੇ ਇੱਕ ਜੋਗੀ ਅਗੜਨਾਥ ਦੀ ਖਿੱਚ ਐਸੀ ਪਈ ਕਿ ਉਸ ਦੀ ਹੀ ਸੇਵਾ ਦੇ ਵਿੱਚ ਜੁਟ ਗਿਆ। ਇੱਥੇ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ, ਕਿਉਂਕਿ ਬੱਚਿਆਂ ਨੂੰ ਤਸਵੀਰਾਂ ਦੇ ਵਿੱਚ ਜ਼ਿਆਦਾ ਸਮਝ ਆਉਂਦੀ ਆ ਤੇ ਪੜ੍ਹਨ 'ਚ ਵੀ ਉਹਨਾਂ ਦਾ ਰੁਚੀ ਜਿਹੜੀ ਆ ਉਹ ਬਣੀ ਰਹਿੰਦੀ ਹੈ। ਇਹ ਜਦੋਂ ਸ਼ਿਕਾਰ ਕਰ ਰਹੇ ਸੀ, ਇਹ ਸ਼ਿਕਾਰ ਕੀਤਾ ਹਿਰਨੀ ਦਾ, ਤੀਰ ਵੱਜਿਆ ਤੇ ਉਹਦੇ ਬੱਚੇ ਦੋ ਪੈਦਾ ਹੋਏ ਸੀਗੇ ਤੇ ਪੈਦਾ ਹੁੰਦੇ ਹੀ ਮਰ ਗਏ ਸਿਸਕ ਸਿਸਕ ਕੇ, ਕਿਉਂਕਿ ਉਹ ਹਿਰਨੀ ਜਿਹੜੀ ਆ ਉਹ ਮਾਂ ਬਣਨ ਵਾਲੀ ਸੀ ਤੇ ਜਿਹਦਾ ਸ਼ਿਕਾਰ ਜਿਹੜਾ ਲਛਮਣ ਦਾਸ ਨੇ ਕੀਤਾ, ਤੇ ਇਸ ਘਟਨਾ ਦਾ ਉਹਦੇ ਮਨ ਤੇ ਉੱਤੇ ਬਹੁਤ ਅਸਰ ਹੋਇਆ, ਜਿਹਦੇ ਕਰਕੇ ਉਹ ਇਹ ਸ਼ਿਕਾਰ ਛੱਡ ਦਿੱਤਾ, ਸ਼ਿਕਾਰ ਕਰਨ ਦਾ ਕੰਮ ਛੱਡ ਦਿੱਤਾ ਤੇ ਸਾਧੂ ਸੰਤਾਂ ਦੀ ਸੰਗਤ ਦੇ ਵਿੱਚ ਪੈ ਗਿਆ। ਇੱਥੇ ਅਸੀਂ ਪੜ੍ਹਿਆ ਕਿ ਇੱਕ ਜੋਗੀ ਅਕੜਨਾਥ ਦੀ ਖਿੱਚ ਉਹਨੂੰ ਪੈ ਗਈ, ਜਿਹਦੀ ਉਹ ਸੇਵਾ ਦੇ ਵਿੱਚ ਜੁਟ ਗਿਆ। ਆਓ ਅੱਗੇ ਪੜ੍ਹਦੇ ਹਾਂ, ਕੰਟੀਨਿਊ ਕਰਦੇ ਹਾਂ। ਇਤਨੀ ਸੇਵਾ ਕੀਤੀ ਕਿ ਅਕੜਨਾਥ ਨੇ ਰਿੱਧੀਆਂ ਸਿੱਧੀਆਂ ਦਾ ਮਾਲਕ ਬਣਾ ਦਿੱਤਾ, ਨਾਂ ਵੀ ਮਾਧੋ ਦਾਸ ਬਦਲ ਲਿਆ। ਹੁਣ ਜਿਹੜਾ ਲਛਮਣ ਦਾਸ ਸੀ ਉਹਦਾ ਨਾਮ ਕੀ ਰੱਖਿਆ ਗਿਆ? ਮਾਧੋ ਦਾਸ। ਮਾਧੋ ਦਾਸ ਜਦ ਚਾਹੇ ਸਿੱਧੀ ਦੇ ਜ਼ੋਰ ਨਾਲ ਬੱਦਲ ਵਰਸਾ ਸਕਦਾ ਸੀ, ਮੀਂਹ ਪਵਾ ਸਕਦਾ ਸੀ, ਸ਼ੇਰਾਂ ਬਘਿਆੜਾਂ ਨੂੰ ਬਸ ਵਿੱਚ ਕਰ ਸਕਦਾ ਸੀ। ਉੱਥੋਂ ਨਾਂਦੇੜ ਉਸਨੇ ਆਪਣਾ ਟਿਕਾਣਾ ਗੋਦਾਵਰੀ ਕਿਨਾਰੇ ਬਣਾ ਲਿਆ। ਹੰਕਾਰੀ ਹੋ ਗਿਆ ਤੇ ਰਿੱਧੀਆਂ ਸਿੱਧੀਆਂ ਦੁਆਰਾ ਆਸ਼ਰਮ ਜਾਣ ਆਏ ਸਾਧੂਆਂ ਦਾ ਅਪਮਾਨ ਵੀ ਕਰਨ ਲੱਗਾ। ਸਾਰੇ ਪਾਸੇ ਉਸਦਾ ਦਬਦਬਾ ਹੋ ਗਿਆ।
ਔਰੰਗਜ਼ੇਬ ਦੀ ਔਰੰਗਾਬਾਦ ਨੇੜੇ ਮ੍ਰਿਤੂ ਹੋਣ ਉਪਰੰਤ ਉਸਦੇ ਪੁੱਤਰਾਂ ਵਿੱਚ ਜੰਗ ਹੋਈ। ਕਿਹਦੇ ਪੁੱਤਰਾਂ ਦੀ? ਔਰੰਗਜ਼ੇਬ ਦੇ। ਬਹਾਦਰ ਸ਼ਾਹ ਦੀ ਗੁਰੂ ਗੋਬਿੰਦ ਸਿੰਘ ਜੀ ਨੇ ਤਖਤ ਨਿਸ਼ਾਨੀ ਦੀ ਜੰਗ ਵਿੱਚ ਮਦਦ ਕੀਤੀ ਤੇ ਉਸ ਦੀ ਜਿੱਤ ਹੋਈ। ਤਖਤ ਤੇ ਬੈਠਦੇ ਹੀ ਉਸਨੇ ਆਦਰ ਨਾਲ ਗੁਰੂ ਗੋਬਿੰਦ ਸਿੰਘ ਜੀ ਨੂੰ ਆਗਰੇ ਆਉਣ ਦਾ ਸੱਦਾ ਦਿੱਤਾ। ਦਸ਼ਮੇਸ਼ ਪਿਤਾ ਦੀ ਬਹਾਦਰ ਸ਼ਾਹ ਨਾਲ ਮੁਲਾਕਾਤ ਆਗਰੇ ਵਿਖੇ ਹੋਈ। ਬਹਾਦਰ ਸ਼ਾਹ ਨੇ ਇੱਕ ਅਹਿਮ ਅਹਿਦਨਾਮੇ ਤੇ ਦਸਤਖਤ ਵੀ ਕੀਤੇ, ਜਿਸ ਵਿੱਚ ਕਿਹਾ ਸੀ ਕਿ ਉਹਨਾਂ ਸਭ ਜ਼ਾਲਮਾਂ ਨੂੰ ਸਜ਼ਾ ਦਿੱਤੀ ਜਾਏਗੀ ਜਿਨ੍ਹਾਂ ਬੇਦੋਸ਼ੀਆਂ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਿਆ ਹੈ ਅਤੇ ਪੀਰ ਬੁੱਧੂ ਸ਼ਾਹ ਵਰਗੇ ਫਕੀਰਾਂ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਹੈ। ਬਹਾਦਰ ਸ਼ਾਹ ਨੇ ਤਖਤ ਤੋਂ ਹੇਠਾਂ ਉਤਰ ਕੇ ਨਿਮਰਤਾ ਸਹਿਤ ਹੀਰਿਆਂ ਜੜੀ ਪੁਸ਼ਾਕ ਤੇ ਹੋਰ ਤੋਹਫੇ ਦੋ ਅਗਸਤ ਸਤਾਰਾਂ ਸੌ ਸੱਤ ਨੂੰ ਭੇਟ ਕੀਤੇ। ਉਸ ਦੇ ਇਤਨਾ ਆਦਰ ਦਿੱਤੇ ਜਾਣ ਤੇ ਇਤਰਾਜ਼ ਕਰਨ ਵਾਲਿਆਂ ਨੂੰ ਬਹਾਦਰ ਸ਼ਾਹ ਨੇ ਕਿਹਾ, ਗੁਰੂ ਜੀ ਕੋਈ ਮੇਰੀ ਪ੍ਰਜਾ ਨਹੀਂ, ਦੀਨੀ ਆਗੂ ਹਨ। ਇਤਨੇ ਨੂੰ ਰਾਜਪੂਤਾਨੇ ਬਗਾਵਤ ਹੋ ਗਈ। ਬਹਾਦਰ ਸ਼ਾਹ ਨੂੰ ਉੱਧਰ ਜਾਣਾ ਪਿਆ। ਗੁਰੂ ਗੋਬਿੰਦ ਸਿੰਘ ਜੀ ਦੇ ਦੱਖਣ ਜਾਣ ਦਾ ਇਰਾਦਾ ਕਰ ਲਿਆ। ਗੁਰੂ ਗੋਬਿੰਦ ਸਿੰਘ ਜੀ ਦੀ ਦਾਦੂ ਦੁਆਰੇ ਰਾਜਸਥਾਨ ਬਾਬਾ ਜੈਤ ਰਾਮ ਨੂੰ ਮਿਲੇ ਤਾਂ ਉਹ ਮਾਧੋ ਦਾਸ ਦਾ ਜ਼ਿਕਰ ਕੀਤਾ ਕਿ ਉਸ ਨੂੰ ਆਪਣੀਆਂ ਰਿੱਧੀਆਂ ਦਾ ਹੰਕਾਰ ਹੈ। ਅਸੀਂ ਉੱਥੇ ਗਏ ਤਾਂ ਪਹਿਲਾਂ ਤਾਂ ਉੱਚੇ ਮੰਜੇ ਤੇ ਬਿਠਾਇਆ, ਫਿਰ ਸਿੱਧੀਆਂ ਨਾਲ ਉਲਟਾ ਦਿੱਤਾ, ਬੜਾ ਨਿਰਾਦਰ ਕੀਤਾ। ਤੁਸੀਂ ਉਸ ਪਾਸੇ ਨਹੀਂ ਜਾਣਾ, ਉਸ ਪਾਸੇ ਨਹੀਂ ਜਾਣਾ। ਮਤਲਬ ਗੁਰੂ ਗੋਬਿੰਦ ਸਿੰਘ ਜੀ ਨੂੰ ਦਾਦੂ ਦੁਆਰੇ ਵਿੱਚ ਵਿਖੇ ਜਿਹੜੇ ਬਾਬਾ ਜੈਤ ਰਾਮ ਜਦੋਂ ਮਿਲੇ ਨਾ, ਉਹਨਾਂ ਨੇ ਮਾਧੋ ਦਾਸ ਬਾਰੇ ਜ਼ਿਕਰ ਕੀਤਾ। ਗੁਰੂ ਗੋਬਿੰਦ ਸਿੰਘ ਜੀ ਨੂੰ ਦੱਸਿਆ ਕਿ ਜਿਹੜਾ ਮਾਧੋ ਦਾਸ ਹੈ ਉਹ ਬਣ ਤਾਂ ਬੈਰਾਗੀ ਗਿਆ, ਸੰਤਾਂ ਦੀ ਜਾਂ ਸਾਧੂ ਸੰਤਾਂ ਦੀ ਜਿਹੜੀ ਸੰਗਤ ਕਰਨ ਲੱਗਾ, ਪਰ ਉਹਦੇ ਮਨ ਵਿੱਚ ਰਿੱਧੀਆਂ ਸਿੱਧੀਆਂ ਦੇ ਕਾਰਨ ਹੁਣ ਹੰਕਾਰ ਆ ਗਿਆ ਸੀਗਾ। ਤੇ ਉਹ ਕੀ ਕਰਦਾ ਸੀ ਕਿ ਜਿਹੜੇ ਵੀ ਉਹਦੇ ਕੋਲ ਆਉਂਦੇ ਸੀ, ਉਹਦੇ ਜਿੱਥੇ ਵੀ ਉਹ ਰਹਿੰਦਾ ਸੀ ਉੱਥੇ ਜਦੋਂ ਕੋਈ ਆਉਂਦਾ ਸੀ ਤੇ ਪਹਿਲਾਂ ਤਾਂ ਉਹਨਾਂ ਨੂੰ ਮੰਜੇ 'ਤੇ ਬਿਠਾਉਂਦਾ ਸੀ, ਫਿਰ ਉਹਨਾਂ ਨੂੰ ਉਲਟਾ ਦਿੱਤਾ ਤੇ ਮੰਜਾ ਉਲਟਾ ਕਰਤਾ। ਮਤਲਬ ਆਪਣੀਆਂ ਉਹ ਦੱਸ ਰਿਹਾ ਸੀ ਨਾ ਰਿੱਧੀਆਂ ਸਿੱਧੀਆਂ ਕਰਨੀਆਂ ਕਿ ਮੈਂ ਕੁਛ ਵੀ ਕਰ ਸਕਦਾ। ਤੇ ਇਸ ਕਰਕੇ ਉਹਨਾਂ ਨੇ ਜੈਤ ਰਾਮ ਜੀ ਨੇ ਬਾਬਾ ਜੀ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਹਾ ਕਿ ਤੁਸੀਂ ਉੱਧਰ ਨਾ ਜਾਇਓ। ਠੀਕ ਹੈ, ਉਸ ਤੋਂ ਅੱਗੇ ਪੜ੍ਹਦੇ ਹਾਂ। ਇਹ ਦੇਖੋ, ਇਹ ਤਸਵੀਰ ਵਿੱਚ ਤੁਸੀਂ ਦੇਖ ਸਕਦੇ ਹੋ ਗੁਰੂ ਗੋਬਿੰਦ ਸਿੰਘ ਜੀ ਹੈ ਦਰਬਾਰ ਦੇ ਵਿੱਚ ਸੀਗੇ ਤੇ ਇੱਥੇ ਗੁਰੂ ਗੋਬਿੰਦ ਸਿੰਘ ਜੀ ਆਪਣੀ ਸੰਗਤ ਦੇ ਨਾਲ ਅੱਗੇ ਵਧ ਰਹੇ ਨੇ। ਇੱਥੇ ਅਸੀਂ ਸ਼ੁਰੂ ਕਰਾਂਗੇ ਪੜ੍ਹਨਾ। ਮਹਾਰਾਜ ਨੇ ਕਿਹਾ ਕਿ ਤੁਸੀਂ ਸਾਨੂੰ ਉਸਦਾ ਪੂਰਾ ਥਹੁ ਪਤਾ ਦੱਸੋ। ਮਹਾਰਾਜ ਕੌਣ? ਗੁਰੂ ਗੋਬਿੰਦ ਸਿੰਘ ਜੀ ਬਾਰੇ। ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਤੁਸੀਂ ਸਾਨੂੰ ਉਹਦਾ ਪੂਰਾ ਥਹੁ ਪਤਾ ਦੱਸੋ, ਜਗ੍ਹਾ ਦੱਸੋ ਕਿ ਉਹ ਰਹਿੰਦਾ ਕਿੱਥੇ ਹੈ। ਅਸੀਂ ਉਸ ਨੂੰ ਸਿੱਧੇ ਰਾਹ ਪਾਉਣਾ ਹੈ, ਸਗੋਂ ਉਸ ਨੂੰ ਸਿੱਖ ਬਣਾਉਣਾ ਹੈ।
ਅਜਮੇਰ, ਪੁਸ਼ਕਰ, ਬੁਰਹਾਨਪੁਰ ਤੇ ਔਰੰਗਾਬਾਦ ਤੋਂ ਹੁੰਦੇ ਹੋਏ ਗੁਰੂ ਗੋਬਿੰਦ ਸਿੰਘ ਜੀ ਦੀ ਜਦ ਮਾਧੋ ਦਾਸ ਦੇ ਡੇਰੇ ਪੁੱਜੇ ਤਾਂ ਉਸ ਦਿਨ ਸੂਰਜ ਗ੍ਰਹਿਣ ਲੱਗਾ ਹੋਇਆ ਸੀ। ਆਪ ਜੀ ਨੇ ਹਿਰਨ ਦਾ ਸ਼ਿਕਾਰ ਵੀ ਕੀਤਾ ਤੇ ਬੇਪਰਵਾਹ ਵਰਤਦੇ ਉਸ ਦੇ ਉੱਚੇ ਮੰਜੇ ਤੇ ਜਾ ਬੈਠੇ। ਜਿੱਥੇ ਮਾਧੋ ਦਾਸ ਪੈਂਦਾ ਸੀ ਨਾ, ਗੁਰੂ ਗੋਬਿੰਦ ਸਿੰਘ ਜੀ ਉਸ ਮੰਜੇ ਦੇ ਉੱਤੇ ਜਾ ਕੇ ਬੈਠ ਗਏ। ਮਾਧੋ ਦਾਸ ਦੇ ਸੇਵਕਾਂ ਨੇ ਜਾ ਕੇ ਦੱਸਿਆ ਤਾਂ ਉਹ ਗੁੱਸੇ ਨਾਲ ਭਰਾ ਪੀਤਾ ਆਇਆ ਤੇ ਸਿੱਧੀਆਂ ਦਾ ਜ਼ੋਰ ਲਗਾਉਣ ਲੱਗਾ। ਜਦੋਂ ਅਸੀਂ ਚਾਰ ਸਾਹਿਬਜ਼ਾਦੇ ਫਿਲਮ ਦੇਖੀ ਸੀ ਨਾ, ਚਾਰ ਸਾਹਿਬਜ਼ਾਦੇ ਮੂਵੀ ਆਈ ਸੀ ਤੇ ਉਸ ਤੋਂ ਬਾਅਦ ਉਹਦਾ ਦੂਸਰਾ ਭਾਗ ਆਇਆ ਸੀ, ਉਹਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਜ਼ਿਕਰ ਭਰਪੂਰ ਅਸੀਂ ਦੇਖਿਆ ਤੇ ਉਹਦੇ ਵਿੱਚ ਵੀ ਅਸੀਂ ਇਹ ਵਾਲੀ ਕਹਾਣੀ ਪੜ੍ਹੀ, ਦੇਖੀ ਸੀਗੀ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਾਧੋ ਦਾਸ ਦੇ ਡੇਰੇ ਤੇ ਆਉਂਦੇ ਆ ਤੇ ਉਹਦੇ ਮੰਜੇ ਤੇ ਬੈਠ ਜਾਂਦੇ, ਤੇ ਜਦੋਂ ਮਾਧੋ ਦਾਸ ਨੂੰ ਉਹਦੇ ਚੇਲੇ ਦੱਸਦੇ ਆ ਜਾ ਕੇ ਕਿ ਇਸ ਤਰ੍ਹਾਂ ਕਰਕੇ ਤੇਰੇ ਮੰਜੇ ਦੇ ਉੱਤੇ ਕੋਈ ਬੈਠ ਗਿਆ ਆ ਕੇ, ਤਾਂ ਉਸ ਟਾਈਮ ਤੇ ਮਾਧੋ ਦਾਸ ਬੜਾ ਗੁੱਸੇ ਹੁੰਦਾ, ਠੀਕ ਹੈ। ਉਹ ਆਇਆ, ਉਹਨੇ ਸੇਵਕਾਂ ਨੂੰ ਜਦੋਂ ਦੱਸਿਆ ਤਾਂ ਉਹਨੂੰ ਬਹੁਤ ਗੁੱਸਾ ਆਇਆ, ਉਹ ਸਿੱਧੀਆਂ ਨਾਲ ਜ਼ੋਰ ਲਗਾਉਣ ਲੱਗਾ, ਪਰ ਉਹਦੀਆਂ ਰਿੱਧੀਆਂ ਸਿੱਧੀਆਂ ਚੱਲੀਆਂ ਨਹੀਂ ਗੁਰੂ ਗੋਬਿੰਦ ਸਿੰਘ ਜੀ ਦੇ ਅੱਗੇ। ਜਦ ਕੋਈ ਹੀਲਾ ਕਾਮਯਾਬ ਨਾ ਹੋਇਆ ਤਾਂ ਗੋਡਿਆਂ ਦੇ ਭਾਰ ਹੋ ਕੇ ਕਹਿਣ ਲੱਗਾ ਕਿ ਤੁਸੀਂ ਹੋ ਕੌਣ? ਤੇ ਪੁੱਛਣ ਲੱਗ ਗਿਆ ਕਿ ਤੁਸੀਂ ਕੌਣ ਹੋ ਵੀ ਜਿਹਦੇ ਉੱਤੇ ਮੇਰੀਆਂ ਰਿੱਧੀਆਂ ਸਿੱਧੀਆਂ ਜਾਦੂ ਚੱਲਿਆ ਨਹੀਂ। ਗੁਰੂ ਜੀ, ਉਹੀ ਜਿਸ ਨੂੰ ਤੂੰ ਜਾਣਦਾ ਹੈ। ਗੁਰੂ ਜੀ ਨੇ ਕਿਹਾ ਕਿ ਉਹੀ ਜਿਸ ਨੂੰ ਤੂੰ ਜਾਣਦਾ ਹੈ। ਮਾਧੋ ਦਾਸ, ਮੈਂ ਕੀ ਜਾਣਦਾ ਹਾਂ? ਗੁਰੂ ਜੀ, ਆਪਣੇ ਅੰਦਰ ਝਾਤੀ ਮਾਰ। ਇੱਥੇ ਤਸਵੀਰ ਦੇਖਦੇ ਹਾਂ, ਜਦੋਂ ਮਾਧੋ ਦਾਸ ਗੋਡਿਆਂ ਭਰਨੇ ਹੋ ਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਪੁੱਛਦਾ ਹੈ ਨਾ ਕਿ ਤੁਸੀਂ ਹੋ ਕੌਣ ਜਿਹਦੇ ਉੱਤੇ ਮੇਰੀਆਂ ਰਿੱਧੀਆਂ ਸਿੱਧੀਆਂ ਨਹੀਂ ਚੱਲੀਆਂ, ਹਨਾ। ਤੇ ਉਸ ਤੋਂ ਅੱਗੇ ਪੜ੍ਹ ਰਹੇ ਹਾਂ ਅਸੀਂ। ਮਾਧੋ ਦਾਸ ਉਹ ਅੱਖਾਂ ਮੀਟ ਕੇ ਨਾ ਜਰਾ ਕੁ ਰੁਕ ਕੇ ਕਹਿੰਦਾ ਹੈ ਕਿ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਹੋ। ਗੁਰੂ ਜੀ, ਪਰ ਦੱਸ ਤੂੰ ਕੌਣ ਹੈ? ਮਾਧੋ ਦਾਸ ਮਾਧੋ ਦਾਸ ਕਹਿੰਦਾ, ਮੈਂ ਤੁਹਾਡਾ ਬੰਦਾ ਹਾਂ। ਗੁਰੂ ਜੀ, ਬੰਦਾ ਹੈ ਤਾਂ ਬੰਦਿਆਂ ਵਾਲੇ ਕੰਮ ਕਰ। ਇਹ ਤੂੰ ਕੀ ਕਾਰਾ ਪਕੜਿਆ ਹੈ ਕਿ ਜੋ ਤੇਰੇ ਪਾਸ ਆਵੇ ਉਸ ਦੀ ਬੇਇੱਜ਼ਤੀ ਕਰਦਾ ਹੈ? ਮਾਧੋ ਦਾਸ, ਮੈਨੂੰ ਕਿਰਪਾ ਕਰਕੇ ਸਿੱਖ ਬਣਾਓ। ਗੁਰੂ ਜੀ ਨੇ ਉਸ ਨੂੰ ਕਿਹਾ ਕਿ ਸਿੱਖ ਤਦ ਬਣਦਾ ਹੈ ਜਦ ਭਰਮ ਗਵਾਵੇ, ਆਪਾ ਖੋਵੇ, ਕੁੱਲ ਦਾ ਹੰਕਾਰ ਗਵਾਵੇ, ਜਾਤਾਂ ਦੇ ਜਾਲ ਵਿੱਚ ਨਾ ਫਸੇ, ਸੇਵਾ ਕਰਦਿਆਂ ਜੇ ਸਿਰ ਵੀ ਗਵਾਉਣਾ ਪਵੇ ਤਾਂ ਸੰਕੋਚ ਨਾ ਕਰੇ, ਸਿਰਫ ਭੈ ਵਾਹਿਗੁਰੂ ਦਾ ਰੱਖੇ, ਸਿਰਫ ਵਾਹਿਗੁਰੂ ਦਾ ਡਰ ਰੱਖੇ, ਹੋਰ ਉਸ ਨੂੰ ਕਿਸੇ ਦਾ ਵੀ ਡਰ ਨਾ ਹੋਵੇ। ਇਹ ਗੁਰੂ ਗੋਬਿੰਦ ਸਿੰਘ ਜੀ ਨੇ ਗੱਲਾਂ ਕੀਤੀਆਂ। ਉਸ ਤੋਂ ਅੱਗੇ ਪੜ੍ਹਦੇ ਹਾਂ। ਵਾਲੋਂ ਨਿੱਕੀ ਖੰਨਿਓ ਤਿੱਖੀ ਹੈ ਸਿੱਖੀ ਕੀ ਰੀਤ, ਸਿਰ ਤੇ ਪਰੇ ਸੇਵਾ ਕਰੇ ਤਉ ਤਰੋ ਮਦ ਚੀਤ। ਮਾਧੋ ਦਾਸ ਨੇ ਕਿਹਾ ਕਿ ਹੁਣੇ ਹੀ ਕਿਰਪਾ ਕਰੋ ਤੇ ਸਿੱਖ ਬਣਾਓ। ਉਸਨੇ ਅੰਮ੍ਰਿਤ ਛਕਿਆ ਤੇ ਉਸ ਦਾ ਨਾਮ ਬੰਦਾ ਸਿੰਘ ਰੱਖਿਆ ਗਿਆ।
ਪੁਰਾਤਨ ਗਵਾਹੀ ਹੈ, ਆਖਰ ਸਾਧੂ ਉੱਠ ਕੇ ਚਰਨੀਂ ਢੱਠਿਆ, ਪੌਲ ਗੁਰੂ ਦੀ ਛਕ ਕੇ ਬਣਿਆ ਸਿੰਘ ਹਠੀਆ। ਬੰਦਾ ਸਿੰਘ ਹੁਣ ਸਿੱਖੀ ਕਮਾਉਣ ਲੱਗਾ। ਸਿੱਖ ਇਤਿਹਾਸ ਬਾਰੇ ਸਿੱਖ ਇਤਿਹਾਸ ਬੜੇ ਗਹੁ ਨਾਲ ਸੁਣਦਾ ਸੀ, ਬੜੇ ਧਿਆਨ ਨਾਲ ਸੁਣਦਾ ਸੀ। ਗੁਰੂ ਗੋ ਗੁਰੂ ਨਾਨਕ ਦੇਵ ਜੀ ਦੀ ਉੱਚਤਾ, ਗੁਰੂ ਗੋਬਿੰਦ ਸਿੰਘ ਜੀ ਦੀ ਘਾਲਣਾ, ਗੁਰੂ ਅਮਰਦਾਸ ਜੀ ਦੀ ਸੇਵਾ, ਗੁਰੂ ਰਾਮਦਾਸ ਜੀ ਦੀ ਨਿਮਰਤਾ, ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ, ਗੁਰੂ ਹਰਗੋਬਿੰਦ ਜੀ ਦੀਆਂ ਜੰਗਾਂ, ਗੁਰੂ ਹਰਰਾਏ ਜੀ ਦੀ ਕੋਮਲਤਾ, ਗੁਰੂ ਹਰਕ੍ਰਿਸ਼ਨ ਜੀ ਦੀ ਦ੍ਰਿੜਤਾ ਅਤੇ ਗੁਰੂ ਗੋਬਿੰਦ ਗੁਰੂ ਤੇਗ ਬਹਾਦਰ ਜੀ ਦਾ ਪਰ ਲਈ ਸ਼ਹਾਦਤ ਦੇਣਾ। ਪਰ ਲਈ ਸ਼ਹਾਦਤ ਦੇਣਾ ਮਤਲਬ ਪਰ ਪਰਾਇਆ ਪਰਾਇਆ ਜਿਹਨੂੰ ਅਸੀਂ ਕਹਿੰਦੇ ਕਿ ਉਹਨਾਂ ਨੇ ਹਿੰਦੂ ਧਰਮ ਦੇ ਲਈ, ਮਤਲਬ ਪਰ ਦੇ ਲਈ ਕਿ ਕਿਸੇ ਹੋਰ ਦੇ ਲਈ ਸ਼ਹਾਦਤ ਦੇ ਦਿੱਤੀ। ਭਾਈ ਮਤੀ ਦਾਸ ਦਾ ਆਰੇ ਨਾਲ ਚੀਰਿਆ ਜਾਣਾ, ਭਾਈ ਸਤੀ ਦਾਸ ਨੂੰ ਰੂੰ ਵਿੱਚ ਲਪੇਟ ਕੇ ਮਾਰਨਾ ਤੇ ਭਾਈ ਦਿਆਲਾ ਜੀ ਦਾ ਦੇਗ ਵਿੱਚ ਉਬਾਲਾ ਖਾਂਦੇ ਹੀ ਖਾਂਦੇ ਵੀ ਸਿੱਖੀ ਵਿੱਚ ਅਡੋਲ ਰਹਿਣਾ, ਭਾਈ ਜੈਤੋ ਜੀ ਦੀ ਜੁਰਤ ਨਾਲ ਸੀਸ ਨੂੰ ਅਨੰਦਪੁਰ ਪਹੁੰਚਾਉਣ ਦੀ ਵਾਰਤਾ ਸੁਣ ਮਾਧੋ ਦਾਸ ਦੇ ਰੌਂਗਟੇ ਖੜ੍ਹੇ ਹੋ ਜਾਂਦੇ। ਇਹਨਾਂ ਸਾਰੇ ਗੁਰੂਆਂ ਭਗਤਾਂ ਬਾਰੇ ਜਦੋਂ ਮਾਧੋ ਦਾਸ ਨੇ, ਭਾਵ ਜਿਹਨੂੰ ਹੁਣ ਜਿਹਦਾ ਨਾਮ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਛਕਾ ਕੇ ਕੀ ਰੱਖ ਦਿੱਤਾ, ਬੰਦਾ ਸਿੰਘ। ਤੇ ਜਦੋਂ ਉਸਨੇ ਸਾਰੇ ਗੁਰੂਆਂ ਬਾਰੇ, ਭਗਤਾਂ ਬਾਰੇ ਸੁਣਿਆ, ਉਹਨਾਂ ਦੀ ਸੇਵਾ ਘਾਲਣਾ ਬਾਰੇ ਸੁਣਿਆ, ਤਾਂ ਉਹਦੇ ਰੌਂਗਟੇ ਖੜ੍ਹੇ ਹੋ ਜਾਂਦੇ। ਗੁਰੂ ਗੋਬਿੰਦ ਸਿੰਘ ਜੀ ਦੀਆਂ ਧਰਮ ਹੇਤ ਕੀਤੀਆਂ ਜੰਗਾਂ, ਖਾਲਸੇ ਦੀ ਸਾਜਨਾ ਤੇ ਜਦ ਉਸਨੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣੇ ਜਾਣ ਦੀ ਵਾਰਤਾ ਸੁਣੀ ਕਿ ਇੱਕ ਤੋਤਾ ਵੀ ਦੇਖ ਤ੍ਰਭਕ ਪਿਆ ਸੀ ਤੇ ਉਸਨੇ ਉੱਡ ਉੱਡ ਸਾਰੇ ਪੰਜਾਬ ਨੂੰ ਜਗਾਇਆ ਸੀ, ਤਾਂ ਬੰਦਾ ਸਿੰਘ ਦੇ ਡੋਲੇ ਡੌਲੇ ਜਿਹੜੇ ਆ ਫੜਕਣ ਲੱਗ ਪਏ ਤੇ ਖੰਡਾ ਉੱਚਾ ਕਰ ਪ੍ਰਣ ਕੀਤਾ ਕਿ ਜਦ ਤੱਕ ਜ਼ਾਲਮਾਂ ਨੂੰ ਸਜ਼ਾ ਨਹੀਂ ਦੇ ਦਿੰਦਾ, ਆਰਾਮ ਨਹੀਂ ਕਰੇਗਾ। ਇੱਧਰ ਪੰਜਾਬ ਸਰਹੰਦ ਖਬਰਾਂ ਪੁੱਜ ਗਈਆਂ। ਤੇ ਨਾ ਕੁਛ ਲਿਖਣ ਦੇ ਵਿੱਚ ਗਲਤੀਆਂ ਹੋ ਜਾਂਦੀਆਂ ਕਿਤਾਬਾਂ ਦੇ ਵਿੱਚ ਨਾ ਐਡੀਟਿੰਗ ਦੇ ਟਾਈਮ, ਇਹ ਖਬਰਾਂ ਆਏਗਾ ਇੱਥੇ, ਅੱਧਕ ਨਹੀਂ ਆਉਣੀ। ਖਬਰਾਂ ਪੁੱਜ ਗਈਆਂ ਸਨ ਕਿ ਬਹਾਦਰ ਸ਼ਾਹ ਨਾਲ ਗੁਰੂ ਗੋਬਿੰਦ ਸਿੰਘ ਜੀ ਦੀ ਸੰਧੀ ਹੋਈ ਹੈ ਤੇ ਵਜ਼ੀਰ ਖਾਨ ਨੂੰ ਸਾਹਿਬਜ਼ਾਦਿਆਂ ਨੇ ਸਾਹਿਬਜ਼ਾਦਿਆਂ ਦੇ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰਨ ਦੀ ਸਜ਼ਾ ਮਿਲੇਗੀ। ਉਸਨੇ ਜਮਸ਼ੇਦ ਖਾਨ ਦੇ ਜਮਸ਼ੇਦ ਖਾਨ ਤੇ ਗੁਲ ਖਾਨ ਨੂੰ ਵੱਡਾ ਲਾਲਚ ਦੇ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਪਿੱਛੇ ਭੇਜਿਆ। ਨੰਦੇੜ ਪੁੱਜ ਕੇ ਦੋਨਾਂ ਪਠਾਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਤੇ ਪਠਾਨਾਂ ਨੇ ਗੁਰੂ ਜੀ ਤੇ ਰਹਿਰਾਸ ਸਾਹਿਬ ਦੇ ਪਾਠ ਤੋਂ ਬਾਅਦ ਇਕੱਲੇ ਜਾਣਾ ਹੀਲਾ ਕਰ ਲਿਆ। ਇੱਕ ਤਾਂ ਗੁਰੂ ਜੀ ਨੇ ਕਿਰਪਾਨ ਨਾਲ ਥਾਂ ਹੀ ਉੱਥੇ ਹੀ ਮਾਰ ਦਿੱਤਾ ਤੇ ਮਰਦੇ ਜਦ ਉਹ ਉਸ ਹਾਏ ਅੰਮਾ ਕਿਹਾ ਤਾਂ ਦਰਦੀ ਦਾਤੇ ਨੇ ਕਿਹਾ, "ਯੇ ਅੱਲਾ ਕਹਿਨੇ ਕਾ ਵਕਤ ਹੈ, ਅੱਲਾ ਕਹੋ, ਅੱਲਾ ਕਹੋ।" ਬਹਾਦਰ ਸ਼ਾਹ ਨੂੰ ਪਤਾ ਲੱਗਾ ਤਾਂ ਉਸਨੇ ਇੱਕ ਸਿਆਣਾ ਅੰਗਰੇਜ਼ ਜ਼ਿਰਾ ਸਰਜਨ ਭੇਜਿਆ। ਦਿਨਾਂ ਵਿੱਚ ਹੀ ਫੱਟ ਭਰ ਗਏ।
ਇਹ ਤਸਵੀਰਾਂ ਦੇਖ ਦੇਖ ਸਕਦੇ ਹੋ ਤੁਸੀਂ। ਇਹ ਸਾਰੀਆਂ ਤਸਵੀਰਾਂ ਜਿਹੜੀਆਂ ਸ਼ਹੀਦੀਆਂ ਦੀ, ਤੱਤੀ ਤਵੀ ਤੇ ਗੁਰੂ ਅਰਜਨ ਬੈਠੇ। ਇਹਦਾ ਇਹ ਬੰਦਾ ਸਿੰਘ ਬਹਾਦਰ ਜੀ ਇਹ ਜਦੋਂ ਸੁਣਦੇ ਸੀ ਇਹ ਸਾਰੀਆਂ ਸਾਖੀਆਂ, ਕਹਾਣੀਆਂ, ਛੋਟੇ ਸਾਹਿਬਜ਼ਾਦਿਆਂ ਨੂੰ ਜਦੋਂ ਨੀਹਾਂ ਵਿੱਚ ਚਿਣਵਾਇਆ ਗਿਆ, ਇਹ ਸਾਰੀਆਂ ਜਿਹੜੀਆਂ ਭਾਈ ਜੈਤਾ ਜੀ ਉਹ ਗੁਰੂ ਤੇਗ ਬਹਾਦਰ ਜੀ ਦਾ ਸੀਸ ਅਨੰਦਪੁਰ ਸਾਹਿਬ ਪਹੁੰਚਾਉਣ ਦੇ ਬਾਰੇ ਵਿੱਚ ਜਦੋਂ ਵਾਰਤਾ ਸੁਣੀ, ਇਹ ਸਾਰੀਆਂ ਤਸਵੀਰਾਂ ਉਹਨਾਂ ਦੇ ਜ਼ਿਹਨ ਦੇ ਵਿੱਚ, ਕਲਪਨਾ ਦੇ ਵਿੱਚ ਆ ਗਈਆਂ। ਇਹ ਗੁਰੂ ਗੋਬਿੰਦ ਸਿੰਘ ਜੀ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ, ਜਦੋਂ ਉਹਨਾਂ ਦੇ ਜ਼ਖਮ ਹੋ ਗਿਆ ਸੀ ਛਾਤੀ ਤੇ, ਉਸ ਟਾਈਮ ਦੀਆਂ ਤਸਵੀਰਾਂ। ਅੱਗੇ ਅਸੀਂ ਪੜ੍ਹਦੇ ਹਾਂ ਬਾਬਾ ਬੰਦਾ ਸਿੰਘ ਬਾਬਾ ਬੰਦਾ ਸਿੰਘ ਜੀ ਨੂੰ ਗੁਰੂ ਜੀ ਨੇ ਪੰਜਾਬ ਜਾ ਕੇ ਸਿੱਖਾਂ ਨੂੰ ਜਥੇਬੰਦ ਕਰਨ ਦਾ ਹੁਕਮ ਦਿੱਤਾ, ਨਾਲ ਪੰਜ ਤੀਰ ਦਿੱਤੇ। ਜਦ ਉਹ ਖੰਡਾ ਵੀ ਦੇ ਦਿੱਤਾ ਜਿਸ ਨਾਲ ਅੰਮ੍ਰਿਤ ਛਕਾਇਆ ਸੀ, ਤਾਂ ਸਿੱਖਾਂ ਉਹ ਖੰਡਾ ਬੰਦਾ ਸਿੰਘ ਕੋਲੋਂ ਇਹ ਕਹਿ ਕੇ ਵਾਪਸ ਲਿਆ ਕਿ ਇਸ ਤੇ ਪੰਥ ਦੀ ਮਾਲਕੀ ਹੈ, ਤੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਬੰਦਾ ਸਿੰਘ ਨੂੰ ਇੱਕ ਗੱਲ ਹੋਰ ਵੀ ਕਹਿ ਦਿਓ, ਜੇ ਬੰਦਾ ਨਿਜ ਪਾਤਸ਼ਾਹੀ ਚਾਹੇ ਤਬ ਹਮ ਇਨਕੇ ਨਾਲ ਨਾ ਰਾਹੇ। ਮਹਾ।